ਐਕਟਰ ਹੋਣ ਦੇ ਨਾਤੇ ਕਈ ਸਾਲ ਹੋ ਗਏ ਨੇ ਸਾਨੂੰ ਕੰਮ ਕਰਦਿਆਂ ਨੂੰ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਕਰਨ ਦਾ ਮੌਕਾ ਮਿਲਦਾ ਹੈ। ਇਸ ਵਾਰ ਇਹ ਕੁਝ ਨਵਾਂ ਸੀ।
ਔਰ ਇਹ ਮੈਸੇਜ ਪੰਜਾਬੀ ਲੋਕਾਂ ਤੱਕ ਪਹੁੰਚ ਜਾਵੇ ਨਾ, ਜਿਹੜੇ ਸਾਡੇ, ਮੈਂ ਵੀ ਜੱਟਾਂ ਦਾ ਪੁੱਤ ਹਾਂ, ਇੱਧਰ ਵੀ ਜੱਟ ਖੜੇ ਨੇ, ਸਾਡੀ ਗਰਦਨ 'ਚ ਜਿਹੜਾ ਉਹ ਕੀਲਾ ਨਾ ਕਿ ਨਹੀਂ, ਸਾਡੇ ਤੋਂ ਬਣੀਆਂਗਿਰੀ ਨਹੀਂ ਹੁੰਦੀ, ਉਹ ਸਿੱਖਣੀ ਪਊ, ਉਹ ਬਹੁਤ ਜ਼ਰੂਰੀ ਆ ਅਗਰ ਇਹ ਜੰਜਾਲ ਤੋਂ ਨਿਕਲਣਾ।
ਅਸਲ 'ਚ ਜੀ ਅਸੀਂ ਤਾਂ ਆਰਟਿਸਟ ਹਾਂ। ਮੈਂ ਸਭ ਤੋਂ ਜ਼ਿਆਦਾ ਸਾਡੇ ਪ੍ਰੋਡਿਊਸਰ ਸਾਹਿਬਾਨ ਨੂੰ ਇਸ ਗੱਲ ਦਾ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਉਹਨਾਂ ਨੇ ਇੱਕ ਨਿਵੇਕਲਾ ਜਿਹਾ ਮੁੱਦਾ ਚੁੱਕਿਆ। ਐਕਟਰ ਹੋਣ ਦੇ ਨਾਤੇ ਕਈ ਸਾਲ ਹੋ ਗਏ ਨੇ ਸਾਨੂੰ ਕੰਮ ਕਰਦਿਆਂ ਨੂੰ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਕਰਨ ਦਾ ਮੌਕਾ ਮਿਲਦਾ ਹੈ। ਇਸ ਵਾਰ ਇਹ ਕੁਝ ਨਵਾਂ ਸੀ ਕਿਉਂਕਿ ਸਾਨੂੰ ਅਕਸਰ ਆਖਿਆ ਜਾਂਦਾ ਸੀ ਕਿ ਕੋਈ ਇਹੋ ਜਿਹਾ ਕੁਝ ਕਰਿਆ ਕਰੋ ਜਿਹਦੇ 'ਚ ਕੋਈ ਮੈਸੇਜ ਹੋਵੇ, ਕੋਈ ਨਵੀਂ ਕੋਈ ਤੁਸੀਂ ਸੇਧ ਦੇ ਸਕੋ ਕਿਸੇ ਨੂੰ, ਸਾਡੇ ਜ਼ਿਮੀਂਦਾਰੇ ਦੇ ਹਿਸਾਬ ਨਾਲ ਸਮਝ ਲਓ ਜਾਂ ਕੁਝ ਵੀ। ਤਾਂ ਇਸ ਵਾਰ ਸਾਡੇ ਪ੍ਰੋਡਿਊਸਰਾਂ ਨੇ ਇਸ ਤਰ੍ਹਾਂ ਦਾ ਸਬਜੈਕਟ ਚੁਣਿਆ। ਜਦ ਸਾਡੇ ਕੋਲੇ ਆਏ ਤਾਂ ਮੈਨੂੰ ਵੀ ਚੰਗਾ ਲੱਗਿਆ ਵੀ ਚਲੋ ਕੁਝ ਨਵਾਂ ਕਰਨ ਨੂੰ ਮਿਲ ਰਿਹਾ, ਤਾਂ ਅਸੀਂ ਕਬੂਲ ਕਰ ਲਈ ਉਹ ਗੱਲ। ਤੇ ਬਸ ਜੀ, ਇਹਨਾਂ ਨੂੰ ਮੁਬਾਰਕਾਂ ਔਰ ਬਾਕੀ ਵਾਹਿਗੁਰੂ ਜੋ ਕਰੂਗਾ ਚੰਗਾ ਹੀ ਹੋਊਗਾ।
ਗਿੱਲ ਸਾਹਿਬ ਨਾ, ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਤੁਹਾਡੀ ਤੋਰ ਦੇ ਹਮੇਸ਼ਾ ਚਰਚੇ ਹੁੰਦੇ ਆ, ਪਰ ਇਸ ਫਿਲਮ ਦੇ ਵਿੱਚ ਜੋ ਤੁਸੀਂ ਭੂਮਿਕਾ ਨਿਭਾਈ, ਚਾਹੇ ਉਹ ਬੋਡੀ ਲੈਂਗੁਏਜ ਦੀ ਹੋਵੇ, ਬਿਲਕੁਲ ਅਲੱਗ ਸੀਗਾ, ਸਭ ਤੋਂ ਬੈਸਟ ਸੀਗਾ।
Thank you, thank you so much.
ਉਹ ਐਕਸਪੀਰੀਅੰਸ ਕਿਵੇਂ ਦਾ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਡਿਫਰੈਂਟ ਕੀਤਾ?
ਅਸਲ 'ਚ ਨਾ ਜੀ, ਇੱਕ ਐਕਟਰ ਹੋਣ ਦੇ ਨਾਤੇ ਆਪਾਂ ਅਬਜ਼ਰਵ ਕਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਕਰੈਕਟਰਸ ਨੂੰ ਵੇਖੀਦਾ ਹੈ। ਹਰ ਏਜ ਗਰੁੱਪ ਦੇ ਵਿੱਚ ਅਲੱਗ ਤਰ੍ਹਾਂ ਦਾ ਉਹਦੀ ਬਾਡੀ ਲੈਂਗੁਏਜ ਹੁੰਦੀ ਹੈ, ਤਾਂ ਉਹ ਥੋੜਾ ਤਜਰਬਾ ਵੀ ਹੋ ਜਾਂਦਾ ਹੈ। ਕੋਸ਼ਿਸ਼ ਕੀਤੀ ਹੈ ਵੀ ਜੇ ਇੱਕ 85 ਸਾਲ ਦਾ ਬੰਦਾ ਹੋਵੇ ਤਾਂ ਉਹਨੂੰ ਕਿਸ ਤਰ੍ਹਾਂ ਉਹਦੀ ਬਾਡੀ ਲੈਂਗੁਏਜ ਜਾਂ ਕਿਸ ਤਰ੍ਹਾਂ ਉਹਦੀ ਗੱਲਬਾਤ ਹੋਣੀ ਚਾਹੀਦੀ ਹੈ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਸ਼ੁਕਰੀਆ ਤੁਹਾਡਾ, ਚੰਗਾ ਹੀ ਹੋਣਾ ਹੈ। ਔਰ ਫਿਰ ਮੇਰੇ ਨਾਲ ਟੀਮ ਵੇਖੋ, ਇਸ ਤਰ੍ਹਾਂ ਦੇ ਆਰਟਿਸਟ
ਕਾਮਯਾਬ ਹੋ ਭਾਜੀ, ਕਾਮਯਾਬ ਹੋ, ਬੋਡੀ ਲੈਂਗੁਏਜ
ਇਸ ਤਰ੍ਹਾਂ ਦੇ ਆਰਟਿਸਟ ਨਾਲ ਮਿਲ ਗਏ ਜੀ, ਹੋਰ ਕੀ ਚਾਹੀਦਾ ਹੈ? ਸਾਡੇ ਪੂਨਮ ਜੀ ਨੇ ਬਹੁਤ ਅੱਛਾ ਕੰਮ ਕੀਤਾ ਔਰ ਸਰਬਜੀਤ ਚੀਮਾ ਸਾਹਿਬ ਬਹੁਤ ਹੀ ਅੱਛੇ ਆਰਟਿਸਟ ਨੇ, ਬਹੁਤ ਅੱਛੇ ਇਨਸਾਨ ਨੇ। ਸਾਰੀ ਟੀਮ ਦੇ ਨਾਲ ਸਾਰੇ ਚੰਗੇ ਕੰਮ ਕਰ ਜਾਂਦੇ ਆ। ਸਾਡੀਆਂ ਲੜਕੀਆਂ, ਇਹਨਾਂ ਨੇ ਵੇਖੋ ਕਿੰਨਾ ਵਧੀਆ ਕੰਮ ਕੀਤਾ। ਸਾਡੇ ਹੀਰੋਇਨ ਔਰ ਦੋਵੇਂ ਕੁੜੀਆਂ ਨੇ ਕਮਾਲਾਂ ਕੀਤੀਆਂ। ਤੇ ਚਲੋ ਰਲ ਮਿਲ ਕੇ ਹੁੰਦਾ ਹੈ। ਇਹਨਾਂ ਦਾ ਨਵਾਂ ਉਪਰਾਲਾ ਸੀ ਔਰ ਚੰਗੀ ਨੇਕ ਨੀਤੀ ਨਾਲ ਇੱਕ ਨਵਾਂ ਸਬਜੈਕਟ ਲੈ ਕੇ ਆਏ ਹੈ। ਤੇ ਸਾਰਿਆਂ ਨੂੰ ਮੁਬਾਰਕਾਂ ਵੀ ਔਰ ਅਰਦਾਸ ਵੀ ਹੈ ਕਿ ਇਹ ਇਹਨਾਂ ਨੂੰ ਵਾਹਿਗੁਰੂ ਹੋਰ ਸਮਰੱਥਾ ਬਖਸ਼ਣ ਕਿ ਅਗਲੇ ਸਮੇਂ ਵਿੱਚ ਹੋਰ ਕੰਮ ਕਰ ਸਕਣ, ਕਿਉਂਕਿ ਜਦ ਵੀ ਕੋਈ ਨਵਾਂ ਪ੍ਰੋਡਿਊਸਰ ਆਉਂਦਾ ਹੈ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਆਰਟਿਸਟਾਂ ਨੂੰ ਵੱਧ ਤੋਂ ਵੱਧ ਕੰਮ ਤਾਂ ਹੀ ਮਿਲ ਸਕਦਾ ਕਿ ਚੰਗੇ ਇਨਵੈਸਟ ਕਰਨ ਵਾਲੇ ਲੋਕ ਆਉਣ ਮੈਦਾਨ 'ਚ। ਤੇ ਮੈਂ ਬੁੱਟਰ ਸਾਹਿਬ ਨੂੰ, ਹੈਰੀ ਜੀ ਨੂੰ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹੋਰ ਸਮਰੱਥਾ ਬਖਸ਼ਣ ਔਰ ਹੋਰ ਸ਼ਕਤੀ ਬਖਸ਼ਣ ਤਾਂ ਕਿ ਹੋਰ ਵੱਧ ਚੜ੍ਹ ਕੇ ਨਵੀਆਂ ਫਿਲਮਾਂ ਕਰ ਸਕਣ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਸੀਂ ਕਿੰਨੇ ਟਾਈਮ ਤੋਂ ਸਾਡੀ ਲੜਾਈ ਚੱਲਦੀ ਹੈ ਕਿ ਸਾਡੇ ਫਸਲਾਂ ਦੀ, ਸਾਡੇ ਹੱਕਾਂ ਦੀ, ਜੇ ਪਿੰਡੋਂ ਪਿੰਡੀ ਜਾ ਕੇ ਕਿਤੇ ਇਹ ਸੁਨੇਹਾ ਦਿੱਤਾ ਜਾਵੇ ਕਿ ਅਸੀਂ ਆਪਣੀਆਂ ਫਸਲਾਂ ਨੂੰ ਏਦਾਂ ਵੀ ਵੇਚ ਸਕਦੇ ਹਾਂ, ਤੇ ਮੈਨੂੰ ਲੱਗਦਾ ਕਿ ਬਹੁਤ ਚੰਗਾ ਹੋਵੇਗਾ ਸਾਡੇ ਲਈ।
ਹਾਂਜੀ, ਅਸਲ 'ਚ ਤਾਂ ਉਹ ਅਲੱਗ ਇੱਕ ਗੱਲ ਹੈ, ਲੇਕਿਨ ਉਹਨੂੰ ਫਿਲਮ ਦੇ ਵਿੱਚ ਇੱਕ ਗੁੰਦਿਆ ਗਿਆ, ਇੱਕ ਨਵੀਂ ਗੱਲ ਨੂੰ, ਉਸ ਚੀਜ਼ ਨੂੰ, ਉਸ ਮੁੱਦੇ ਨੂੰ ਲੈ ਕੇ ਆਏ ਹੈ। ਤੇ ਫਿਲਹਾਲ ਤਾਂ ਆਪਾਂ ਫਿਲਮ ਬਾਰੇ ਗੱਲ ਕਰ ਸਕਦੇ ਹਾਂ, ਬਾਕੀ ਜਿਹੜੇ ਕਿਸਾਨੀ ਮੁੱਦੇ ਤਾਂ ਅਲੱਗ ਢੰਗ ਨਾਲ ਗੱਲ ਕਰਨੀ ਪੈਂਦੀ ਹੈ। ਤੇ ਪਰ ਉਸ ਚੀਜ਼ ਨੂੰ ਫਿਲਮ ਦੇ ਵਿੱਚ ਇੱਕ ਥੋੜੇ ਸਮੇਂ ਦੇ ਵਿੱਚ ਇੱਕ ਸੁਨੇਹਾ ਦੇਣਾ ਵੱਡੀ ਗੱਲ ਹੁੰਦੀ ਹੈ।
ਸੋਹੀ ਸਾਹਿਬ, ਤੁਸੀਂ ਕੀ ਮਹਿਸੂਸ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਚੰਡੀਗੜ੍ਹ ਦੀ ਪ੍ਰੈਸ ਦਾ, ਮੋਹਾਲੀ ਦੀ ਪ੍ਰੈਸ ਦਾ। ਤੁਸੀਂ ਐਡੇ ਕੋਈ ਜਿਹੜਾ ਫਿਲਮ ਦਾ ਲੱਗਦਾ ਹੁੰਦਾ ਦੇਖਣ ਨੂੰ ਡਰਾਮਾ ਵੱਡਾ, ਉਹ ਕੁਛ ਨਹੀਂ ਸੀ, ਉਹਦੇ ਬਾਵਜੂਦ ਵੀ ਤੁਸੀਂ ਇੰਨੇ ਜਾਣੇ ਸਾਡੇ ਸਾਹਮਣੇ ਖੜੇ ਹੋ, ਇਹ ਸਾਡਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਵਾਸਤੇ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਫਿਲਮ ਤੁਸੀਂ ਦੇਖ ਹੀ ਲਈ ਹੈ ਕਿ ਪੰਜਾਬੀ ਸਿਨੇਮੇ 'ਚ ਜਿਹੜਾ ਇੱਕ ਚੇਂਜ ਆ ਰਹੀ ਹੈ ਨਾ, ਇਹ ਵੀ ਬਹੁਤ ਵੱਡਾ ਹਿੱਸਾ ਹੈ ਫਿਲਮ ਵੀ ਉਸ ਚੇਂਜ ਦਾ। ਪੰਜਾਬੀ ਜਾਗ ਰਹੇ ਨੇ, ਸਿਨੇਮਾ ਵੀ ਜਾਗ ਰਿਹਾ ਹੈ, ਐਕਸਪੈਰੀਮੈਂਟ ਹੋ ਰਹੇ ਨੇ, ਨਵੀਆਂ ਨਵੀਆਂ ਫਿਲਮਾਂ ਬਣ ਰਹੀਆਂ ਨੇ ਜਿਹੜੀਆਂ ਸਾਡੇ ਵਾਸਤੇ ਲਾਹੇਵੰਦ ਨੇ, ਸਾਨੂੰ ਜ਼ਰੂਰੀ ਹੈ, ਇਹੋ ਜਿਹਾ ਸਿਨੇਮਾ ਵੀ ਜ਼ਰੂਰੀ ਹੈ ਸਾਨੂੰ। ਮੈਂ ਧੰਨਵਾਦ ਕਰਦਾ, ਹੈਰੀ ਬਰਾੜ ਸਾਹਿਬ ਖੜੇ ਨੇ ਔਰ ਬੁੱਟਰ ਸਾਹਿਬ, ਸਾਡੇ ਰਾਈਟਰ ਡਾਇਰੈਕਟਰ, ਆ ਜਾਓ ਆ ਜਾਓ ਆ ਜਾਓ ਆ ਜਾਓ, ਹੈ ਸਾਡੇ ਰਾਈਟਰ ਡਾਇਰੈਕਟਰ ਸਨੀ ਬਨਿੰਗ ਭਾਜੀ,
ਸਨੀ, ਇਹ ਸਾਡਾ ਡਾਇਰੈਕਟਰ ਸਨੀ, ਇਹਨਾਂ ਦੀ ਮਿਹਨਤ ਨਾਲ ਬਣੀ ਹੈ film.
Thank you Bhai, thank you.
ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਐਡਾ ਸੋਹਣਾ ਸਬਜੈਕਟ ਲਿਖਿਆ ਹੈ, ਇੰਨੀ ਸੋਹਣੀ ਡਾਇਰੈਕਸ਼ਨ ਦਿੱਤੀ ਹੈ ਔਰ ਐਡਾ ਮੁੱਦਾ ਉਹ ਬੜੀ ਬਰੀਕੀ ਨਾਲ ਸਾਂਭਿਆ। ਔਖਾ ਔਖਾ ਸਬਜੈਕਟ ਹੈ, ਗੱਲ ਕਰਨੀ ਔਖੀ ਹੈ, ਪਰ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਗੱਲ ਕਹੀ ਹੈ। ਸਾਡਾ ਐਕਟਰਾਂ ਨੇ ਤਾਂ ਇਹਨਾਂ ਦੀਆਂ ਲਿਖੀਆਂ ਹੋਈਆਂ ਲਾਈਨਾਂ ਬੋਲ ਕੇ, ਹਾਂ, ਉਹ ਕਿਸ ਖੂਬਸੂਰਤੀ ਨਾਲ ਬੋਲਦੇ ਆ ਉਹ ਐਕਟਰ ਤੇ ਡਿਪੈਂਡ ਕਰਦਾ ਹੁੰਦਾ ਹੈ। ਮੈਨੂੰ ਸਭ ਤੋਂ ਐਕਟਰਾਂ ਦੇ ਵਿੱਚੋਂ ਸਾਡੇ ਚੋਂ ਗੁੱਗੂ ਭਾਜੀ ਇਹ ਮੁਬਾਰਕ ਦੇ ਬਹੁਤ ਮੁਬਾਰਕਬਾਦ ਦੇ ਹੱਕਦਾਰ ਨੇ। ਕਿੱਡਾ ਸੋਹਣਾ ਕਰੈਕਟਰ, ਕਿੰਨੇ ਠੰਮੇ ਨਾਲ ਖੇਡਿਆ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਗੁੱਗੂ ਭਾਜੀ ਦਾ।
Thank you ਭਾਜੀ, thank you ਭਾਜੀ, thank you.
ਸੋਹੀ ਸਾਹਿਬ, ਇਸ ਵਾਰੀ ਤਰੱਕੀ ਹੋ ਗਈ, ਇਸ ਵਾਰੀ ਐਮਐਲਏ ਬਣ ਗਏ, ਅਗਲੀ ਫਿਲਮ ਕੀ? ਐਮਪੀ, ਅਗਲੀ ਐਮਪੀ।
ਸੀਐਮ।
ਨਹੀਂ, ਉਹਦੇ ਨਾਲ ਆਪਣਾ ਕੋਈ ਵਾਸਤਾ ਨਹੀਂ। ਵੀ ਸਿਆਸਤ ਦੇ ਵਿੱਚ ਤਾਂ ਆਪਣਾ ਕੋਈ ਲੈਣ ਦੇਣ ਨਹੀਂ। ਹਾਂ, ਇਹ ਕਰੈਕਟਰ ਖੇਡਣਾ ਅਲੱਗ ਚੀਜ਼ ਹੈ। ਕਰੈਕਟਰ ਹਰ ਫਿਲਮ 'ਚ ਮੈਂ ਅਲੱਗ-ਅਲੱਗ ਕਰੈਕਟਰ ਖੇਡਦਾ ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਮੈਂ ਉਹੀ ਉਹ ਕਰੈਕਟਰ ਬਣਨਾ।
ਵੈਸੇ ਮਹਿਸੂਸ ਕਿਵੇਂ ਦਾ ਕਰ ਰਹੇ ਹੋ? ਪਹਿਲਾਂ ਪੁਲਿਸ ਅਫਸਰ ਹੁੰਦੇ ਸੀ, ਇਸ ਵਾਰੀ ਐਮਐਲਏ ਦਾ ਰੋਲ ਅਦਾ ਕੀਤਾ।
ਇੱਕ ਵਧੀਆ ਰੋਲ ਮਿਲਿਆ ਔਰ ਇਹਨਾਂ ਨੇ ਨਿਭਾਇਆ।
ਰੋਲ ਬਾਰੇ, ਰੋਲ ਬਹੁਤ ਵਧੀਆ ਸੀ। ਰੋਲ ਖੇਡਣ ਦਾ ਮੈਨੂੰ ਆਨੰਦ ਆਇਆ। ਬੇਸ਼ੱਕ ਨੈਗੇਟਿਵ ਰੋਲ ਹੋਵੇ, ਜੋ ਮਰਜ਼ੀ ਹੋਵੇ, ਉਹ ਤੁਸੀਂ ਪੂਰੇ ਖੁੱਭ ਕੇ ਖੇਡਣਾ ਹੁੰਦਾ ਹੈ। ਇਹ ਫਰਜ਼ ਹੈ ਐਕਟਰ ਦਾ। ਉਹਦੇ ਨਾਲ ਇਹ ਨਹੀਂ ਕਿ ਮੈਨੂੰ ਕੋਈ ਅਲੱਗ ਕੁਛ ਡਿਫਰੈਂਟ ਹੋ ਗਿਆ। ਮੈਂ ਆਲਰੇਡੀ ਬਹੁਤ ਪਹਿਲਾਂ ਵੀ ਕਰ ਚੁੱਕਿਆ ਇਹੋ ਜਿਹੇ ਰੋਲ, ਨੈਗੇਟਿਵ ਰੋਲ, ਪਰ ਇਹ ਇੱਕ ਮੈਸੇਜ ਵਾਸਤੇ ਕੀਤਾ ਤਾਂ ਉਹ ਮੇਰੇ ਵਾਸਤੇ ਫਖਰ ਦੀ ਗੱਲ ਹੈ। ਸੋਹਣਾ ਫਿਲਮ ਦੇ ਵਿੱਚ ਮੈਸੇਜ ਬਹੁਤ ਸੋਹਣਾ ਹੈ ਔਰ ਇਹ ਮੈਸੇਜ ਪੰਜਾਬੀ ਲੋਕਾਂ ਤੱਕ ਪਹੁੰਚ ਜਾਵੇ ਨਾ, ਜਿਹੜੇ ਸਾਡੇ ਹੁਣ ਮੈਂ ਵੀ ਜੱਟਾਂ ਦਾ ਪੁੱਤ ਹਾਂ, ਇੱਧਰ ਵੀ ਜੱਟ ਖੜੇ ਨੇ, ਸਾਡੀ ਗਰਦਨ ਜਿਹੜਾ ਉਹ ਕੀਲਾ ਨਾ ਕਿ ਨਹੀਂ ਸਾਡੇ ਤੋਂ ਬਣੀਆਂ ਗਿਰੀ ਨਹੀਂ ਹੁੰਦੀ, ਉਹ ਸਿੱਖਣੀ ਪਊ, ਉਹ ਬਹੁਤ ਜ਼ਰੂਰੀ ਆ ਅਗਰ ਇਹ ਜੰਜਾਲ ਚੋਂ ਨਿਕਲਣਾ। ਖੇਤੀ ਦੀ ਜਿਹੜੀ ਵਿਭਿੰਨਤਾ ਹੁੰਦੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਕਰਨੀ ਹੈ। ਅਸੀਂ ਦੋ ਫਸਲਾਂ 'ਚ ਅਟਕੇ ਬੈਠੇ ਹਾਂ, ਜੇ ਅਲੱਗ ਕੁਝ ਕਰਨਾ ਤਾਂ ਇਹ ਸਿੱਖਣਾ ਪੈਣਾ ਹੈ। ਉਹਦੇ ਵਾਸਤੇ ਸਾਨੂੰ ਮੈਂਟਲੀ ਤਿਆਰ ਹੋਣਾ ਪੈਣਾ। ਇਹ ਫਿਲਮ ਉਹ ਸੁਨੇਹਾ ਦਿੰਦੀ ਹੈ। ਬਹੁਤ ਵਧੀਆ ਗੱਲ।
ਕੁੜੀਆਂ ਨੂੰ ਬੁਲਾ ਲਓ।
ਹਾਂ ਰਵਨੀਤ, ਆ ਜਾਓ,
ਆਜੋ ਪੁੱਤ, ਅੱਗੇ ਤੁਸੀਂ। ਸ਼ਾਬਾਸ਼।
ਆ ਗਏ ਜੀ ਅਸੀਂ ਤਾਂ ਕੋਈ।
ਕਿਉਂਕਿ ਬਰਾਬਰ ਦਾ ਹਿੱਸਾ ਇਹਨਾਂ ਦਾ ਵੀ ਇਸ ਮੂਵਮੈਂਟ ਦੇ ਵਿੱਚ। ਬਿਲਕੁਲ ਸਹੀ ਗੱਲ ਹੈ।
ਬਿਲਕੁਲ, ਮੇਰਾ ਸਨੀ ਸਰ ਦਾ ਬਹੁਤ ਬੜਾ ਹੀ ਯੋਗਦਾਨ ਹੈ ਇਸ ਮੂਵੀ 'ਚ ਜੀ।
ਔਰਤ ਔਰਤ ਕਾ
ਜਿੰਨੀ ਉਨੀ ਪਿਆਰੀ ਸਟੋਰੀ ਉਹਨਾਂ ਨੇ ਲਿਖੀ ਹੈ, ਜਿੰਨਾ ਉਹਨਾਂ ਨੇ ਦਿਖਾਇਆ ਹੈ ਕਿ ਕਿਸਾਨਾਂ ਦੇ ਕ੍ਰਾਈਸਿਸ ਦੇ ਬਾਰੇ, ਕਿ ਕਿਵੇਂ ਉਹ ਆਪਣਾ ਜਿਹੜਾ ਵੀ ਕੰਮ ਹੈ ਉਹਨੂੰ ਕਿਵੇਂ ਅੱਗੇ ਲਿਜਾ ਸਕਦੇ ਨੇ। ਤੇ ਪਲੀਜ਼ ਤੁਸੀਂ ਜ਼ਰੂਰ ਦੇਖਿਓ। ਤੁਸੀਂ ਦੇਖ ਹੀ ਲਈ ਕਿ ਮੂਵੀ ਕਿਸਾਨਾਂ ਦੇ ਲਈ ਕਿੰਨੀ ਜ਼ਿਆਦਾ ਇੱਕ ਮੈਸੇਜ ਹੈ। ਤੇ I hope ਤੁਹਾਨੂੰ ਮੇਰਾ ਵੀ ਕੰਮ ਅੱਛਾ ਲੱਗਿਆ ਹੋਣਾ ਹੈ। ਤੇ ਮੈਂ ਤਾਂ ਬਹੁਤ ਖੁਸ਼ ਹਾਂ ਕਿ ਮੈਂ ਸਰ ਦੇ ਨਾਲ, guggu gill ਸਰ ਦੇ ਨਾਲ ਕੰਮ ਕੀਤਾ। ਆਮ ਸੋ ਲੱਕੀ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ।
ਤੁਸੀਂ ਮਾਈਕ ਨਹੀਂ ਬੋਲਣਾ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ। ਜਿੱਦਾਂ ਤੁਸੀਂ ਫਿਲਮ ਦੇਖ ਲਈ ਹੋਣੀ ਸਾਰਿਆਂ ਨੇ, ਤੇ ਜਿੱਦਾਂ ਮੈਂ ਪਹਿਲੋਂ ਪ੍ਰੈਸ ਕਾਨਫਰੰਸ 'ਚ ਵੀ ਇਹੀ ਅਪੀਲ ਕੀਤੀ ਸੀ ਕਿ ਜਿਹੜੇ ਸਾਡੀ ਫਿਲਮ ਦਾ ਮੁੱਦਾ ਉਹ ਸਾਰਿਆਂ ਤੱਕ ਪਹੁੰਚਾਇਆ ਜਾਵੇ, ਕਿ ਆਪਾਂ ਜੋ ਕਿਸਾਨੀ ਦਾ ਇੰਨੀ ਦੇਰ ਤੋਂ ਆਪਾਂ ਸਟਰਗਲ ਕਰ ਰਹੇ ਹਾਂ ਐਮਐਸਪੀ ਲਈ, ਐਮਐਸਪੀ ਆਪਾਂ ਨੂੰ ਨਹੀਂ ਮਿਲ ਰਹੀ ਤੇ ਆਪਾਂ ਐਮਆਰਪੀ ਵੱਲ ਨੂੰ ਸਟਰਗਲ ਕਰੀਏ। ਉਹੀ ਟਾਈਮ ਜਿਹੜਾ ਆਪਾਂ ਐਮਐਸਪੀ ਮੰਗਣ ਦੇ ਖਰਾਬ ਕਰ ਰਹੇ ਹਾਂ, ਆਪਾਂ ਐਮਆਰਪੀ ਲਈ ਆਪਣੀ ਫਾਈਟ ਕਰੀਏ, ਆਪਣੇ ਪ੍ਰੋਡਕਟ ਦਾ ਆਪਾਂ ਆਪ ਮੁੱਲ ਤੈਅ ਕਰੀਏ ਤੇ ਉਹਨੂੰ ਸਿੱਧਾ ਮਾਰਕੀਟ 'ਚ ਵੇਚੀਏ। ਤੇ ਇਹੀ ਫਿਲਮ ਦਾ ਸੁਨੇਹਾ। ਤੇ ਇਹ ਵੀ ਮੈਂ ਚੀਜ਼ ਕਾਫੀ ਦੇਖੀ ਹੈ ਵੀ ਜਦੋਂ ਮੈਂ ਫਿਲਮ ਇਹ ਲਿਖੀ ਸੀਗੀ, ਸਬਜੈਕਟ ਜਦੋਂ ਮੈਂ ਸੋਚਿਆ ਵੀ ਇਹ ਸੋਚਿਆ ਕਿ ਪੰਜਾਬ ਦੇ ਜਿੰਨੇ ਵੀ ਲੋਕੀ ਆ ਜਿਹੜੇ ਪੰਜਾਬ ਦਾ ਬਹੁਤ ਦਰਦ ਰੱਖਦੇ ਆ, ਆਪਣੇ ਇੰਸਟਾਗ੍ਰਾਮ ਫੇਸਬੁੱਕ ਤੇ ਬਹੁਤ ਵੋਕਲ ਆ ਇਸ ਚੀਜ਼ ਬਾਰੇ ਕਿ ਆਪਾਂ ਪੰਜਾਬ ਦੇ ਹੱਕਾਂ ਲਈ ਲੜਨਾ। ਤੇ ਜਦੋਂ ਮੈਂ ਫਿਲਮ ਦਾ ਟ੍ਰੇਲਰ ਟੀਜ਼ਰ ਆਇਆ ਤਾਂ ਮੈਂ ਪਰਸਨਲੀ ਕਾਫੀ ਲੋਕਾਂ ਨੂੰ ਭੇਜਿਆ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੇ ਪਰ ਉਹ ਮੈਨੂੰ ਥੋੜ੍ਹਾ ਜਿਹਾ ਬੁਰਾ ਲੱਗਾ ਵੀ ਕਈਆਂ ਨੇ ਉਹ ਸ਼ੇਅਰ ਨਹੀਂ ਕੀਤਾ। ਉਹਨਾਂ ਨੂੰ ਮੈਂ ਇਹ ਵੀ ਕਿਹਾ ਸੀਗਾ, ਤੁਸੀਂ ਫਿਲਮ ਦਾ ਨਾਮ ਹੀ ਜ਼ਿਕਰ ਕਰੋ, ਜਿਹੜਾ ਮੁੱਦਾ, ਮੁੱਦੇ ਦੀ ਗੱਲ ਕਰਦੇ ਹੋ, ਬਸ ਫਿਲਮ ਦੀ ਪ੍ਰਮੋਸ਼ਨ ਨਾ ਕਰੋ। ਬਟ ਉਸ ਤੋਂ ਬਾਵਜੂਦ ਵੀ ਇਹ ਜਿਹੜੀ ਗੱਲ ਆ ਵੀ ਕਿਸੇ ਨੇ, ਬਹੁਤ ਘੱਟ ਰੇਅਰ ਬੰਦੇ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿੱਦਾਂ ਲੱਖਾ ਸਿੰਘ ਸਿਧਾਣਾ, ਉਹ ਬਾਈ ਨੇ ਸਾਥ ਦਿੱਤਾ, ਉਹਨਾਂ ਨੂੰ ਭੇਜੀ ਸੀ। ਹੋਰ ਵੀ ਕਾਫੀ ਆ ਜਿਨ੍ਹਾਂ ਨੇ ਇਹ ਚੀਜ਼ ਵਿੱਚ ਸਾਥ ਦਿੱਤਾ ਸਾਨੂੰ। ਬਟ ਇਹ ਹੈ ਕਿ ਇਹ ਮੁੱਦਾ ਉਹ ਸੀ ਜਿਹੜਾ ਪੰਜਾਬ ਲਈ ਫਾਇਦੇ ਲਈ ਆ। ਫਿਲਮਾਂ ਤਾਂ ਆਪਾਂ ਬਹੁਤ ਦੇਖਦੇ ਹਾਂ, ਹੋਰ ਵੀ ਫਿਲਮਾਂ ਬਹੁਤ ਬਣਦੀਆਂ, ਪਰ ਇਦਾਂ ਦੇ ਸਬਜੈਕਟ ਜਿਹੜੀਆਂ ਪੰਜਾਬ ਲਈ ਕੋਈ ਫਾਇਦਾ ਕਰਦੀਆਂ, ਇਹ ਫਿਲਮਾਂ ਘੱਟ ਬਣਦੀਆਂ, ਕਿਉਂਕਿ ਇਹਨਾਂ ਦੀ ਡਿਮਾਂਡ ਘੱਟ ਹੁੰਦੀ, ਲੋਕ ਆਡੀਅੰਸ ਇਦਾਂ ਦੀ ਫਿਲਮਾਂ ਪਸੰਦ ਨਹੀਂ ਕਰਦੇ। ਤੇ ਫਿਰ ਵੀ ਇਹ ਮੇਰੇ ਦਿਲ ਖਾਹਿਸ਼ ਸੀਗੀ ਕਿ ਆਪਾਂ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਕੁਝ ਕਰਿਆ ਜਾਵੇ ਤੇ ਫਿਲਮ ਬਣਾਈ ਹੈ। ਇਹ ਫਿਲਮ ਨੂੰ ਬਣਾਉਣ ਤੋਂ ਬਾਅਦ ਜਿਹੜਾ ਥੀਏਟਰ ਤੱਕ ਲਿਆਉਣ ਦਾ, ਉਹ ਵੀ ਬਹੁਤ ਸਟਰਗਲ ਸੀ। ਤੇ ਹੁਣ ਮੈਨੂੰ ਨਹੀਂ ਪਤਾ ਕਿ ਐਪਰੋਪ੍ਰੀਏਟ ਆ ਇੱਥੇ ਗੱਲ ਕਹਿਣੀ ਕਿ ਨਹੀਂ। ਹੁਣ ਜਿੱਦਾਂ ਸਾਡੇ ਫਿਲਮ ਦੇ ਪੋਸਟਰ ਵੀ ਲੱਗੇ ਸੀ, ਹਲੇ ਸਾਡੀ 3 ਦਿਨਾਂ ਬਾਅਦ ਰਿਲੀਜ਼ ਹੋ ਰਹੀ ਹੈ ਫਿਲਮ, ਬਟ ਜਿਹੜੀ ਸਾਡੀ ਫਿਲਮ ਦਾ ਪੋਸਟਰ ਉਹ ਚੱਕ ਕੇ ਮੋਸਟਲੀ ਥੀਏਟਰਾਂ ਵਿੱਚ ਪਿੱਛੇ ਰੱਖਿਆ ਜਾਂਦਾ, because ਸਾਡੀ ਫਿਲਮ 'ਚ ਕੋਈ ਵੱਡੇ ਏਡੇ ਏ ਲਾਈਨ ਸਟਾਰ ਨਹੀਂ ਆ। ਤੇ ਇਹ ਹੈ ਕਿ ਫਿਲਮ ਲੱਗਣ ਤੋਂ ਪਹਿਲਾਂ ਜਿਹੜਾ ਇੱਕ ਤੁਹਾਨੂੰ ਸਪੇਸ ਮਿਲਣੀ ਚਾਹੀਦੀ, ਇੱਕ ਮੌਕਾ ਮਿਲਣਾ ਚਾਹੀਦਾ, ਉਹ ਮੈਨੂੰ ਥੋੜਾ ਉਹ ਚੀਜ਼ ਦਾ ਦੁੱਖ ਲੱਗਿਆ ਵੀ ਐਟਲੀਸਟ ਸਾਨੂੰ ਉਨੀ ਸਪੇਸ ਦਿੱਤੀ ਜਾਵੇ। ਫਿਲਮ ਵਧੀਆ, ਮਾੜੀ, ਚੰਗੀ ਤੁਸੀਂ ਬਾਅਦ ਚੋਂ ਕਰ ਸਕਦੇ ਹੋ ਉਹਦੇ ਬਾਰੇ ਰਾਏ, ਬਟ ਫਿਲਮ ਆਉਣ ਤੋਂ ਪਹਿਲਾਂ ਹੀ ਉਹਨੂੰ ਆਪਾਂ ਚੱਕ ਕੇ ਉਹਦਾ ਪੋਸਟਰ ਪਿੱਛੇ ਰੱਖ ਦਿੱਤਾ ਜਾਵੇ, ਉਹ ਮੈਨੂੰ ਕਿਤੇ ਦੁੱਖ ਲੱਗਾ ਚੀਜ਼ ਦਾ। ਤੇ ਚਲੋ ਬਾਕੀ ਜੋ ਗੁਰੂ ਮਹਾਰਾਜ ਦੀ ਰਜ਼ਾ, ਅਸੀਂ ਆਪਣੇ ਵੱਲੋਂ ਆਪਣਾ ਜਿਹੜਾ ਐਫਰਟ ਕਰਨਾ ਸੀ ਕਰਤਾ, ਬਾਕੀ ਹੁਣ ਆਡੀਅੰਸ ਤੇ ਆ। ਤੇ ਮੈਨੂੰ ਇਹ ਆ ਕਿ ਜਿਹੜਾ ਵੀ ਕੋਈ ਦੇਖਣ ਆਊਗਾ ਉਹ ਐਂਟਰਟੇਨਮੈਂਟ ਹੋਊਗਾ ਤੇ ਪਲੱਸ ਕੋਈ ਸੁਨੇਹਾ ਲੈ ਕੇ ਜਾਊਗਾ। ਜਿਹੜਾ ਕੋਈ ਬੰਦਾ ਪੰਜਾਬ ਦਾ ਦਰਦ ਰੱਖਦਾ, ਪੰਜਾਬ ਲਈ ਸੋਚਦਾ, ਆਪਣੇ ਕਿਸਾਨਾਂ ਲਈ ਸੋਚਦਾ, ਤੇ ਉਹ ਫਿਲਮ ਇਹ ਜ਼ਰੂਰ ਦੇਖਣ ਆਓ। ਐਦਾਂ ਦੇ ਸਿਨੇਮੇ ਨੂੰ ਸਪੋਰਟ ਕਰੋਗੇ ਤੇ ਐਦਾਂ ਦੀ ਹੋਰ ਆਪਾਂ ਪੋਜ਼ਿਟਿਵ ਕੰਸਟਰਕਟਿਵ ਸਿਨੇਮਾ ਬਣਾਵਾਂਗੇ ਜਿਹੜੇ ਆਪਣੇ ਪੰਜਾਬ ਦੇ ਲੋਕਾਂ ਲਈ ਕੋਈ ਫਾਇਦਾ ਕਰੇ। ਤੇ ਇਹੀ ਮੇਰੀ ਅਪੀਲ ਆ ਜੀ, 4 ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਆ, ਤੁਸੀਂ ਸਾਰੇ ਆਓ ਤੇ ਇਸ ਮੁਹਿੰਮ ਦਾ ਹਿੱਸਾ ਬਣੋ। ਇਹ ਇਕੱਲੀ ਫਿਲਮ ਨਹੀਂ ਆ, ਇੱਕ ਅਸੀਂ ਜਿੱਦਾਂ ਪੋਸਟਰ ਤੇ ਲਿਖਿਆ ਸੀ, ਇੱਕ ਕ੍ਰਾਂਤੀ ਦੀ ਸ਼ੁਰੂਆਤ ਆ, ਵੀ ਇੱਕ ਮੁਹਿੰਮ ਆ, ਜਾਗੋ ਆਈ ਹੈ, ਜਗਾਉਣ ਵਾਲੀ ਮੁਹਿੰਮ ਆ, ਤੇ ਸਾਰੇ ਦਾ ਹਿੱਸਾ ਬਣੀਏ ਤੇ ਸਾਰਾ ਪੰਜਾਬ ਇਕੱਠਾ ਹੋ ਕੇ ਆਪਣੀ ਜਿਹੜੀ ਤਰਾਸਦੀ, ਆਪਾਂ ਇੰਨੇ ਕਰਜ਼ੇ ਥੱਲੇ ਹੇਠ ਆਏ ਆ, ਉਹ ਤੋਂ ਬਾਅਦ ਨਿਕਲ ਕੇ ਪੰਜਾਬ ਨੂੰ ਇੱਕ ਸਟਰੋਂਗ ਸਟੇਟ ਬਣਾਈਏ। ਤੇ ਉਹ ਇਹੀ ਹੋ ਸਕਦਾ ਕਿ ਆਪਾਂ ਜਿਹੜਾ ਆਪਣਾ ਪ੍ਰੋਡਕਟ ਆ ਕੋਈ ਵੀ, ਕਣਕ, ਝੋਨਾ, ਉਹਨੂੰ ਵੈਲਿਊ ਐਡੀਸ਼ਨ ਕਰਕੇ ਉਹਨੂੰ ਸਿੱਧਾ ਮਾਰਕੀਟ ਵੇਚੀਏ। ਆਪਾਂ ਮੇਕ ਇਨ ਇੰਡੀਆ ਪੰਜਾਬ ਤੋਂ ਸ਼ੁਰੂ ਕਰਦੇ ਆ, ਮੇਡ ਇਨ ਪੰਜਾਬ ਆਪਣਾ ਤੇ ਗ੍ਰੋਸ ਡੋਮੈਸਟਿਕ ਪ੍ਰੋਡਕਟ ਵਧਾਉਂਦੇ ਆ ਤੇ ਇਹਨੂੰ ਆਪਾਂ ਬਾਹਰਲੇ ਦੇਸ਼ਾਂ 'ਚ ਐਕਸਪੋਰਟ ਕਰਾਂਗੇ। ਤੇ ਇਹ ਫਿਲਮ ਸਾਡਾ ਮੇਨ ਮੋਟਿਵ ਆ ਤੇ ਇਹ ਜੇ ਮੈਸੇਜ ਲੋਕਾਂ ਤੱਕ ਪਹੁੰਚਦਾ ਤੇ ਆਪਣੇ ਸਾਰੇ ਲੋਕਾਂ ਦੀ ਜਿੱਤ ਹੋਊਗੀ।